ਸਭ ਤੋਂ ਉੱਤਮ ਧਨ ਜੇ ਬਾਣੀ ਦੇ ਅੰਦਰ ਆਖਿਆ ਨਾ, ਤੇ ਸਤਿਗੁਰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਉਹ ਧਨ ਹੈ ਉਸ ਕਰਤੇ ਦੇ ਨਾਮ ਦਾ ਧਨ। ਔਰ ਜਿਨ੍ਹਾਂ ਕੋਲੋਂ ਇਹ ਧਨ ਹੈ, ਸਾਹਿਬ ਜੀ ਦਾ ਇੱਕ ਬਚਨ ਪੜ੍ਹਦੇ ਹੋ ਆਪ ਜੀ, ਪਾਤਸ਼ਾਹ ਕਹਿੰਦੇ ਨੇ ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਸਤਿਗੁਰ ਕਹਿੰਦੇ ਨੇ ਇਹ ਧਨ ਕਦੇ ਖੁੱਟਦਾ ਨਹੀਂ, ਮੁੱਕਦਾ ਨਹੀਂ, ਨਾ ਇਹ ਧਨ ਸਾਹਿਬ ਕਹਿੰਦੇ ਨੇ ਕਿਤੇ ਗਵਾਚਦਾ ਹੈ। ਔਰ ਸਭ ਤੋਂ ਵੱਡੀ ਗੱਲ ਪਾਤਸ਼ਾਹ ਕਹਿੰਦੇ ਨੇ ਇਹਨੂੰ ਖਰਚ ਕਰਦੇ ਜਾਓ, ਇਹ ਕਦੇ ਮੁੱਕਦਾ ਵੀ ਨਹੀਂ। ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੇ ਸਤਿਗੁਰ ਦੀਆ ਦਿਖਾਏ। ਪੂਰੇ ਸਤਿਗੁਰ ਨੇ ਕਿਰਪਾ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਮੈਨੂੰ ਦਿਖਾ ਦਿੱਤਾ, ਮੈਨੂੰ ਜਣਾ ਦਿੱਤਾ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਸਾਹਿਬ ਬਾਬਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਭਾਈ ਨੰਦ ਲਾਲ ਜੀ ਉਹਨਾਂ ਦੀ ਸੇਵਾ ਤੋਂ ਬੜੇ ਖੁਸ਼ ਹੋਏ, ਬੜੇ ਪ੍ਰਭਾਵਿਤ ਹੋਏ। ਉਹਨਾਂ ਦੀ ਪਾਵਨ ਮੁਬਾਰਕ ਰਸਨਾ ਦਾ ਬਚਨ ਹੈ। ਪਾਤਸ਼ਾਹ ਜੀ ਨੇ ਪੁੱਛਿਆ, ਨੰਦ ਲਾਲ, ਕਿਹੜੇ ਦੁਨਿਆਵੀ ਪਦਾਰਥ ਵਸਤੂ ਦੀ ਤੈਨੂੰ ਲੋਚਾ ਹੈ, ਖਿੱਚ ਹੈ, ਜਿੰਦੀ ਪ੍ਰਾਪਤੀ ਦੇ ਲਈ ਤੂੰ ਗੁਰੂ ਦੇ ਚਰਨਾਂ ਦੇ ਵਿੱਚ ਇੰਨੀ ਨਿੱਠ ਕੇ ਸੇਵਾ ਕਰਨਾ ਹੈ? ਕਿਹੜਾ ਧਨ ਹੈ, ਕੀ ਕੁਝ ਚਾਹੀਦਾ ਤੈਨੂੰ? ਕਿਉਂਕਿ ਬਾਹਰੀ ਤੌਰ ਤੇ ਬੰਦਾ ਜੇ ਨਾਮ ਨਾਲ ਜੁੜਿਆ, ਜੇ ਧਰਮ ਨਾਲ ਜੁੜਿਆ, ਤੇ ਕਿਤੇ ਨਾ ਕਿਤੇ ਹਰ ਇੱਕ ਬੰਦੇ ਦੀ ਬਾਹਰੀ ਲਾਲਸਾ ਜਿਹੜੀ ਹੈ ਉਹ ਸੰਸਾਰ ਦਾ ਪਦਾਰਥ ਹੈ ਜਾਂ ਸੰਸਾਰ ਦਾ ਧਨ ਹੈ। ਸਾਹਿਬ ਪਾਤਸ਼ਾਹ ਜੀ ਪੁੱਛਦੇ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਸਾਹਿਬ ਕਹਿੰਦੇ ਨੇ, ਨੰਦ ਲਾਲ, ਤੈਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਕਿਹੜੀ ਚੀਜ਼ ਦੀ ਖਿੱਚ ਹੈ ਤੇਰੇ ਅੰਦਰ ਜਿੰਦੀ ਲੋਚਾ ਰੱਖ ਕੇ ਤੂੰ ਸੇਵਾ ਕਰਨਾ ਹੈ? ਤੇ ਜਿਸ ਦੀ ਵੀ ਖਿੱਚ ਤੇਰੇ ਮਨ ਅੰਦਰ ਹੈ ਨਾ, ਸਾਹਿਬ ਪਾਤਸ਼ਾਹ ਕਹਿਣ ਲੱਗੇ, ਨੰਦ ਲਾਲ, ਅੱਜ ਜੋ ਮੰਗੇਗਾ ਨਾ ਗੁਰੂ ਚਰਨਾਂ ਵਿੱਚੋਂ ਤੈਨੂੰ ਹਾਸਲ ਹੋਏਗਾ। ਤੇ ਭਾਈ ਨੰਦ ਲਾਲ ਜੀ ਹੱਥ ਜੋੜ ਕੇ ਜਿਹੜੇ ਬਚਨ ਕਹਿੰਦੇ ਨੇ ਸਾਹਿਬ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉਹਨਾਂ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤੇ ਬਚਨ ਨੇ, ਉਹਨਾਂ ਦਾ ਇੱਕ ਬੜਾ ਪਿਆਰੀ ਰੁਬਾਈ ਹੈ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ, ਸਤਿਗੁਰ ਜੇ ਅੱਤ ਦੀ ਪ੍ਰਸੰਨਤਾ ਇਸ ਗਰੀਬੜੇ ਤੇ ਹੋਈ ਹੈ ਨਾ, ਤੇ ਦਾਤਾ ਜੀ ਕਿਰਪਾ ਕਰੋ ਮੇਰੀ ਝੋਲੀ ਦੇ ਵਿੱਚ ਆਪਣੇ ਨਾਮ ਦਾ ਧਨ ਪਾ ਦਿਓ।
ਬਚਨ ਬੜੇ ਪਿਆਰੇ ਨੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ, ਦੌਲਤੇ ਜ਼ਵੀਦ ਬਾਸ਼ਦ ਬੰਦਗੀ। ਸਾਹਿਬ ਜੀ ਆਪਣੀ ਬੰਦਗੀ ਦੀ ਦੌਲਤ ਮੇਰੇ ਨਾਚੀਜ਼ ਦੀ ਝੋਲੀ ਵਿੱਚ ਖੈਰ ਦੇ ਰੂਪ ਵਿੱਚ ਪਾ ਦਿਓ। ਦੌਲਤੇ ਜ਼ਵੀਦ ਬਾਸ਼ਤ ਬੰਦਗੀ, ਬੰਦਗੀ ਕੁਨ ਬੰਦਗੀ ਕੁਨ ਬੰਦਗੀ। ਸਤਿਗੁਰ ਮੈਂ ਤੁਹਾਡੇ ਦਰ ਤੋਂ ਬੰਦਗੀ ਦੀ ਖੈਰ ਮੰਗਣਾ, ਬੰਦਗੀ ਦੀ ਖੈਰ ਮੰਗਣਾ, ਹੋਰ ਕਿਸੇ ਚੀਜ਼ ਦੀ ਲਾਲਸਾ ਨਹੀਂ ਹੈ। ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਅੱਜ ਜਿਹੜੇ ਪਾਵਨ ਬਚਨ ਬਖਸ਼ੇ ਨੇ, ਸਾਹਿਬ ਕਹਿੰਦੇ ਨੇ ਗੁਰਮੁਖਾਂ ਹਰ ਧਨ ਖੱਟਿਆ। ਜਿਹੜੇ ਗੁਰਮੁਖ ਨੇ ਗੁਰੂ ਨਾਲ ਜੁੜ ਗਏ, ਸਤਿਗੁਰ ਕਹਿੰਦੇ ਨੇ ਉਹਨਾਂ ਨੇ ਜਿਹੜਾ ਧਨ ਖੱਟਿਆ ਨਾ ਆਪਣੇ ਜੀਵਨ ਵਿੱਚ, ਜਿਸ ਧਨ ਦੀ ਕਮਾਈ ਰੱਜ ਕੇ ਕੀਤੀ ਹੈ ਉਹਨਾਂ ਨੇ, ਸਾਹਿਬ ਕਹਿੰਦੇ ਨੇ ਉਹ ਧਨ ਹੈ ਨਾਮ। ਹਰ ਧਨ, ਹਰ ਧਨ ਦਾ ਮਤਲਬ ਹੈ ਪ੍ਰਮਾਤਮਾ ਦੇ ਨਾਮ ਦਾ ਧਨ, ਰੱਬੀ ਗੁਣਾਂ ਦਾ ਧਨ। ਉਹਨਾਂ ਨੇ ਜੇ ਗੁਰੂ ਦੇ ਚਰਨਾਂ ਵਿੱਚੋਂ ਕਿਸੇ ਚੀਜ਼ ਦਾ ਕਿਸੇ ਚੀਜ਼ ਨੂੰ ਵਿਹਾਜਿਆ ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਉਹ ਨਾਮ ਧਨ ਹੈ। ਗੁਰਮੁਖਾਂ ਹਰ ਧਨ ਖੱਟਿਆ, ਗੁਰ ਕੈ ਸ਼ਬਦ ਵਿਚਾਰ। ਖੱਟਿਆ ਕਿਵੇਂ? ਗੁਰੂ ਦੇ ਸ਼ਬਦ ਨੂੰ ਵਿਚਾਰ ਕੇ, ਗੁਰੂ ਦੇ ਸ਼ਬਦ ਨੂੰ ਸਮਝ ਕੇ। ਉਹਨਾਂ ਨੇ ਗੁਰੂ ਦੇ ਸ਼ਬਦ ਨਾਲ ਆਪਣੀ ਸੁਰਤ ਜੋੜ ਕੇ ਸ਼ਬਦ ਨੂੰ ਸਮਝ ਕੇ ਇਹਦੇ ਵਿੱਚੋਂ ਉਹ ਆਤਮਿਕ ਜੀਵਨ ਦੀ ਦਾਤ ਹਾਸਲ ਕਰ ਲਈ, ਜਿਹਨੂੰ ਪਾਤਸ਼ਾਹ ਕਹਿੰਦੇ ਨੇ ਨਾਮ ਧਨ। ਗੁਰਦੇਵ ਪਿਤਾ ਜੀ ਨੇ ਜਿਹੜੇ ਬਚਨ ਆਖੇ ਨੇ, ਸਭ ਕਹਿੰਦੇ ਨੇ ਗੁਰ ਕੈ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਨੂੰ ਸਮਝ ਕੇ ਨਾਮ ਪਦਾਰਥ ਪਾਇਆ। ਉਹਨਾਂ ਨੂੰ ਮਿਲਿਆ ਕੀ ਹੈ? ਜਦੋਂ ਉਹਨਾਂ ਨੇ ਇਸ ਧਨ ਨੂੰ ਖੱਟਿਆ, ਸਾਹਿਬ ਕਹਿੰਦੇ ਨੇ ਉਹਨਾਂ ਨੂੰ ਗੁਰੂ ਦੇ ਨਾਮ ਰੂਪੀ ਪਦਾਰਥ ਦੀ ਪ੍ਰਾਪਤੀ ਹੋਈ। ਅਤੁੱਟ ਭਰੇ ਭੰਡਾਰ, ਤੇ ਇਹ ਖਜ਼ਾਨਾ ਸਤਿਗੁਰ ਕਹਿੰਦੇ ਨੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਇੰਨਾ ਵਿਹਾਜਿਆ। ਅਤੁੱਟ, ਅਤੁੱਟ ਦਾ ਮਤਲਬ ਹੁੰਦਾ ਜਿਹੜਾ ਕਦੇ ਖਤਮ ਨਾ ਹੋਵੇ। ਅਤੁੱਟ ਜੋ ਟੁੱਟੇ ਨਾ, ਜੋ ਖਤਮ ਨਾ ਹੋਵੇ। ਸਾਹਿਬ ਕਹਿੰਦੇ ਨੇ ਉਹਨਾਂ ਨੇ ਇਹ ਨਾਮ ਰੂਪੀ ਪਦਾਰਥ ਇੰਨਾ ਵਿਹਾਜਿਆ ਕਿ ਉਹਨਾਂ ਨੇ ਆਪਣੇ ਭੰਡਾਰੇ ਅਤੁੱਟ ਭਰ ਲਏ, ਨਾ ਕਦੇ ਖਤਮ ਹੋਣ ਵਾਲੇ ਖਜ਼ਾਨੇ ਨਾਲ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਇਸ ਧਨ ਨੂੰ ਇੰਨਾ ਵਿਹਾਜ ਲਿਆ ਜੋ ਕਦੇ ਖਤਮ ਹੋਣ ਵਾਲਾ ਨਹੀਂ ਹੈ।